ਜਿਹੜਾ ਘੱਗਰ ਦਰਿਆ ਹੈ, ਛੇ ਐਮਐਲਏ ਦਾ ਹਲਕਾ ਉਹਨੂੰ ਟੱਚ ਕਰਦਾ ਤੇ ਆਈ ਵਾਰੀ ਪਿਛਲੀਆਂ ਸਰਕਾਰਾਂ ਦੇਖਣ ਨੂੰ ਮਿਲਦਾ ਸੀ ਕਿ ਨੱਥ ਚੂੜਾ ਚੜਾ ਲਓ ਤੇ ਘੱਗਰ ਲਹਿ ਜਾਏਗਾ। ਅੱਜ ਤੁਹਾਡੇ ਸਾਹਮਣੇ ਨੱਥ ਚੂੜਿਆਂ ਵਾਲਿਆਂ ਚ ਕਿਤੇ ਨਜ਼ਰ ਵੀ ਨਹੀਂ ਆਉਂਦਾ। ਇਹ ਇਕੱਲਾ ਮੰਤਰੀ ਜੀ ਨੱਥ ਚੂੜਿਆਂ ਨਾਲ ਕੰਮ ਨਹੀਂ ਚੱਲਣਾ। ਜੌੜੇ ਮਾਜਰਾ ਸਾਹਿਬ ਪਿਛਲੀ ਵਾਰੀ ਮੰਤਰੀ ਸੀ, ਕਾਫੀ ਕੰਡਾ ਜਿਹਾ ਕੱਢ ਕੇ ਮੇਰੇ ਇਲਾਕੇ ਦਾ, ਤੇ ਐਤਕੀ ਗੋਇਲ ਸਾਹਿਬ ਤੁਸੀਂ ਤਾਂ ਬਿਲਕੁਲ ਘੱਗਰ ਤੇ ਬੈਠੇ ਹੋ। ਮੈਂ ਆਸ ਕਰਾਂਗਾ ਕਿ ਪਰਮਾਨੈਂਟ ਹੱਲ ਕੋਈ ਇਹਦਾ ਨਿਕਲੇ ਤਾਂ ਕਿ ਸੱਤ ਦੇ ਸੱਤ ਐਮਐਲਏ ਆਈ ਵਾਰੀ ਬਰਸਾਤਾਂ 'ਚ ਅਸੀਂ ਟਿੰਡ ਫੌੜੀ ਚੱਕ ਕੇ ਬਰਸਾ ਘੱਗਰ ਦੇ ਦਰਿਆ ਦੇ ਬੰਨ੍ਹ ਤੇ ਤੁਰੇ ਫਿਰਦੇ ਹਾਂ। ਮੈਂ ਆਸ ਕਰਾਂਗਾ ਤੁਸੀਂ ਮੰਤਰੀ ਵੀ ਹੋ, ਵਿਭਾਗ ਵੀ ਹੈ ਤੁਹਾਡੇ ਕੋਲ, ਸਪੀਕਰ ਸਾਹਿਬ ਇਹਦੇ ਵੱਲ ਬਹੁਤ ਧਿਆਨ ਕੀਤਾ ਜਾਏ, ਕਿਉਂਕਿ ਅਸੀਂ ਸਾਰੇ ਲੋਕ ਪੰਜਾਬ 'ਚ ਟੇਲਾਂ ਤੱਕ ਤਾਂ ਪਾਣੀ ਪਹੁੰਚਿਆ, ਸਾਨੂੰ ਪੀਣ ਜੋਗਾ ਪਾਣੀ ਤਾਂ ਨਹੀਂ ਮਿਲਦਾ। ਸਾਡਾ ਜਿਹੜਾ ਘੱਗਰ ਦਰਿਆ, ਜਿਵੇਂ ਕੱਲ ਗੁਰਲਾਲ ਸਿੰਘ ਘਨੌਰ ਉਹਨਾਂ ਨੇ ਕਿਹਾ, ਜਦੋਂ ਅਸੀਂ ਮਾਰ ਝੱਲਦੇ ਹਾਂ ਉੱਥੋਂ ਦੇ ਕਿਸਾਨਾਂ ਨੂੰ ਮਿੱਟੀ ਪੱਟ ਕੇ ਆਪਣੇ ਖੇਤਾਂ 'ਚ ਭਰਤ ਪਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਦੇ ਨਾਲ ਕੀ ਹੋਊਗਾ, ਘੱਗਰ ਦਾ ਰੇਤੇ ਦਾ ਲੈਵਲ ਡਾਊਨ ਜਾਏਗਾ ਔਰ ਫਲੱਡ ਨਹੀਂ ਆਊਗਾ। ਸਾਡੇ ਤੋਂ ਪਹਿਲੀਆਂ ਸਰਕਾਰਾਂ 'ਚ ਤਾਂ ਇਧਰਲੇ ਪਾਸੇ ਐਮਐਲਏ ਚੁਣ ਕੇ ਆਉਂਦੇ ਸੀ, ਉਹ ਰੇਤੇ ਦੇ ਸਿਰ ਤੇ ਆਉਂਦੇ ਸੀਗੇ, ਤੇ ਸਾਡੇ ਤਾਂ ਉੱਥੇ ਕਿਤੇ ਰੇਤਾ ਚੋਰੀ ਦਾ ਨਾਂ ਨਿਸ਼ਾਨ ਨਹੀਂ। ਇਸ ਕਰਕੇ ਸਰਕਾਰੀ ਸੜਕਾਂ ਇੰਨੀਆਂ ਹਲਕੇ 'ਚ ਬਣ ਰਹੀਆਂ ਪੰਜਾਬ 'ਚ, ਘੱਟੋ ਘੱਟ ਜਿਹੜੀ ਸਾਡੇ ਵੱਡੀ ਜਿਹੜੀ ਫੋਰ ਲਾਈਨ ਰੋਡ ਨਿਕਲ ਰਹੀ ਹੈ ਉਹਦੇ ਤੇ ਹੀ ਮਿੱਟੀ ਚੱਕ ਕੇ ਪਾਈ ਜਾਵੇ, ਸਰਕਾਰ ਦਾ ਕਿੰਨਾ ਪੈਸਾ ਬਚੇ। ਮੈਂ ਸਪੀਕਰ ਸਾਹਿਬ ਆਸ ਕਰਦਾ ਕਿ ਮੰਤਰੀ ਸਾਹਿਬ ਖੁਦ ਮੇਰੀ ਕਮੇਟੀ ਦੇ ਨਾਲ ਮੈਂਬਰ ਰਹੇ ਨੇ, ਇਹਨਾਂ ਤੋਂ ਉਮੀਦ ਕਰਾਂਗਾ ਕਿ ਜੌੜੇ ਮਾਜਰਾ ਸਾਹਿਬ ਨੇ ਜਿੰਨਾ ਕੰਮ ਕਰਕੇ ਦਿੱਤਾ ਸੀ, ਹੁਣ ਘੱਗਰ ਦਾ ਸਾਰਾ ਹੀ ਪੱਕਾ ਹੱਲ ਕਰ ਦਿਓ। ਪਰਮਾਨੈਂਟ ਹੀ ਜਿਹੜੇ ਨੱਥ ਚੂੜਾ ਵਾਲੇ ਆ, ਨੱਥ ਚੂੜੇ ਵਾਲੇ, ਪਟਿਆਲੇ ਵਾਲੇ ਤਾਂ ਕੋਹਲੀ ਇਹਨਾਂ ਨੇ ਤੁਸੀਂ ਸਾਰੇ ਭੇਜਤੇ ਬਾਹਰ। ਤੇ ਮੰਤਰੀ ਸਾਹਿਬ, ਸਪੀਕਰ ਸਾਹਿਬ, ਤੁਹਾਡੇ ਜਰੀਏ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਨੱਥ ਚੂੜੇ ਵਾਲਿਆਂ ਤੋਂ ਬਾਅਦ ਜੇ ਘੱਗਰ ਦਰਿਆ ਦੇ ਸੱਤ ਐਮਐਲਏ ਦਾ ਏਰੀਆ ਬਚਾਉਣਾ ਤਾਂ ਉਹਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਸਤਿਕਾਰਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੋਰਾਂ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਕਿ ਘੱਗਰ ਬੰਨ੍ਹ ਤੇ ਪਹਿਲੀ ਵਾਰ ਦਸ ਕਰੋੜ ਦੇ ਨਾਲ ਪੱਥਰ ਦਾ ਬੰਨ੍ਹ ਬਣਿਆ, ਜਿਹੜਾ ਪਿਛਲੇ ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਸੀ ਬਣਾਇਆ। ਮੈਂ ਤੁਹਾਡੇ ਜਰੀਏ ਮੰਤਰੀ ਸਾਹਿਬ ਦਾ ਧਿਆਨ ਆਪਣੇ ਹਲਕੇ ਦੇ ਘੱਗਰ ਦਰਿਆ ਦੇ ਨਾਲ ਲੱਗਦੇ ਪਿੰਡ ਟਿਵਾਣਾ, ਆਲਮਗੀਰ, ਖਜੂਰ ਖਜੂਰ ਮੰਡੀ, ਸਾਦਾਪੁਰ, ਡੰਡੈਰਾ, ਭਾਂਖਰਪੁਰ, ਸਾਧਨਗਰ, ਬਾਕਰਪੁਰ, ਸਤਾਬਗੜ੍ਹ, ਮੁਬਾਰਕਪੁਰ, ਇਬਰਾਹਿਮਪੁਰ, ਬਹੋੜਾ, ਹੁਮੜਾ, ਹੰਸਾਲਾ ਤੇ ਹੋਰ ਪਿੰਡਾਂ ਦਵਾਉਣਾ ਚਾਹੁੰਦਾ ਕਿ ਪਿਛਲੇ ਦਿਨੀ ਲਗਾਤਾਰ ਮੀਂਹ ਪੈਣ ਕਾਰਨ ਜਿਹੜਾ ਬੰਨ੍ਹ ਨਵਾਂ ਪੱਥਰ ਦਾ ਬਣਿਆ ਸੀ ਉਹਦੇ 'ਚ ਬਰੀਚ ਹੋਇਆ, ਲੇਕਿਨ ਮੌਕੇ ਸਿਰ ਸੰਭਾਲ ਕੇ ਕਿਸਾਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਗਿਆ। ਇਸ ਕਰਕੇ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਦਰਿਆ ਦੇ ਡਰੇਨੇਜ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਪਰਮਾਨੈਂਟ ਜਦ ਤੱਕ ਬਰਸਾਤ ਦਾ ਹੜ੍ਹ ਦਾ ਡਰ ਹੈ ਉੱਥੇ ਅਧਿਕਾਰੀਆਂ ਦੀ ਡਿਊਟੀ ਲਵਾਈ ਜਾਏ ਤਾਂ ਕਿ ਚੌਵੀ ਘੰਟੇ ਮੁਸਤੈਦੀ ਨਾਲ ਉੱਥੇ ਕੰਮ ਕਰ ਸਕਣ।
ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ।
ਧੰਨਵਾਦ ਸਪੀਕਰ ਸਾਹਿਬ। ਬਹੁਤ ਹੀ ਮਹੱਤਵਪੂਰਨ ਧਿਆਨ ਦਿਵਾਊ ਮਤਾ ਜਿਹੜਾ ਮਾਣਯੋਗ ਮੈਂਬਰ ਸਾਹਿਬ ਨੇ ਪੇਸ਼ ਕੀਤਾ ਹੈ।
ਸੋ ਮੈਂ ਇਸ ਸੰਬੰਧ ਦੇ ਵਿੱਚ ਤੁਹਾਡੇ ਰਾਹੀਂ ਮਾਨਯੋਗ ਮੈਂਬਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਦੋ ਹਜ਼ਾਰ ਤੇਈ ਦੇ ਵਿੱਚ ਪਿੰਡ ਟਿਵਾਣਾ ਦੀ, ਜਿਹੜੀ ਇਹਨਾਂ ਦੇ ਹਲਕੇ ਦਾ ਪਿੰਡ ਹੈ, ਉੱਥੇ ਬਹੁਤ ਵੱਡੀ ਪ੍ਰੋਬਲਮ ਆਈ ਸੀ, ਕਿਉਂਕਿ ਉਦੋਂ ਪਾਣੀ ਇੰਨਾ ਆ ਗਿਆ ਸੀ ਕਿ ਜਿਹਨੂੰ ਰੋਕਿਆ ਨਹੀਂ ਜਾ ਸਕਿਆ ਸੀ। ਤੇ ਉਸ ਸਮੇਂ ਉੱਥੇ ਕਰੀਬ ਅੱਠ ਦਸ ਫੁੱਟ ਪਾਣੀ ਭਰ ਗਿਆ ਸੀ ਤੇ ਜ਼ਮੀਨ ਨੂੰ ਵੱਡਾ ਖੋਰਾ ਲੱਗ ਗਿਆ ਸੀ ਤੇ ਅੱਠ ਦਸ ਫੁੱਟ ਜ਼ਮੀਨ ਜਿਹੜੀ ਆ ਉਹ ਗਹਿਰੀ ਹੋ ਗਈ ਸੀ ਤੇ ਮਿੱਟੀ ਖੁਰ ਕੇ ਅੱਗੇ ਚਲੀ ਗਈ ਸੀ। ਤੇ ਉਸ ਸਮੇਂ ਉੱਥੇ ਪੱਚੀ ਸੌ ਫੁੱਟ ਦੇ ਕਰੀਬ ਰਿਵੈਟਮੈਂਟ ਜਿਹੜਾ ਸਰ ਪੱਥਰਾਂ ਦੇ ਉਸ ਦੇ ਨਾਲ ਬਹੁਤ ਮਜ਼ਬੂਤੀ ਦੇ ਨਾਲ ਬਣਾਇਆ ਗਿਆ ਸੀ ਸਾਰਾ, ਮੈਂ ਉਹਦੀਆਂ ਤਸਵੀਰਾਂ ਵੀ ਲੈ ਕੇ ਆਇਆ, ਤੇ ਜਿਹੜਾ ਅੱਜ ਵੀ ਉੱਥੇ ਪੂਰੀ ਤਰ੍ਹਾਂ ਦੇ ਨਾਲ ਕਾਇਮ ਹੈ। ਤੇ ਇਸ ਦੇ ਪਿੱਛੇ ਨੂੰ ਸਪੋਰਟ ਦੇਣ ਦੇ ਲਈ ਇੱਕ ਮਿੱਟੀ ਦਾ ਬੰਨ ਬੰਨਿਆ ਗਿਆ ਸੀ ਤੇ ਉਹ ਮਿੱਟੀ ਦੇ ਬੰਨ ਦੀ ਕਿਤੇ ਕੰਪੈਕਸ਼ਨ ਦੇ ਵਿੱਚ ਮਾੜੀ ਮੋਟੀ ਕਮੀ ਰਹਿ ਗਈ ਹੋਊਗੀ, ਕਿਉਂਕਿ ਘਰ ਵੀ ਜੇ ਨਵਾਂ ਬਣਾਉਣੇ ਆ ਤਾਂ ਜੇ ਬਰਸਾਤਾਂ ਤੋਂ ਹੀ ਪਤਾ ਲੱਗਦਾ ਵੀ ਘਰ ਚੋਂਦਾ ਜਾਂ ਨਹੀਂ ਚੋਂਦਾ। ਉਸ ਤੋਂ ਬਾਅਦ ਪਾਣੀ ਹੁਣ ਆਇਆ ਤਾਂ ਪੱਥਰਾਂ ਦੇ ਵਿੱਚ ਦੀ ਉਹ ਜਿਹੜਾ ਪਾਣੀ ਹੈ ਉਹ ਲੀਕ ਹੋ ਗਿਆ ਤੇ ਉਸ ਨੂੰ ਖੋਰਾ ਲੱਗ ਗਿਆ ਤੇ ਉਸ ਖੋਰੇ ਦੇ ਨਾਲ ਉਹ ਜਿਹੜਾ ਪਿਛਲਾ ਬੰਨ ਸੀ ਉਹ ਹੈ ਜਿਹੜਾ ਉਹ ਖੋਰਾ ਉਸ ਨੂੰ ਲੱਗਿਆ ਤੇ ਪਾਣੀ ਉਹਦੇ ਵਿੱਚੋਂ ਲੀਕ ਹੋ ਕੇ ਚਲਾ ਗਿਆ। ਸੋ ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਕਿ ਜਿਹੜੀ ਰਿਵੈਟਮੈਂਟ ਤੇ ਬੰਨ ਬੰਨਿਆ ਸੀ, ਕਰੀਬ ਦਸ ਕਰੋੜ ਰੁਪਏ ਤੇ ਸਰਕਾਰ ਨੇ ਖਰਚਿਆ ਸੀ, ਤੇ ਹੁਣ ਉਨੱਤੀ ਛੇ ਦੋ ਹਜ਼ਾਰ ਪੱਚੀ ਨੂੰ ਜਦੋਂ ਕੈਚਮੈਂਟ ਦੇ ਵਿੱਚ ਭਾਰੀ ਬਰਸਾਤ ਹੋਈ ਹੈ ਤਾਂ ਉੱਥੇ ਇਹ ਪਾਣੀ ਬਹੁਤ ਮਾਤਰਾ ਦੇ ਵਿੱਚ ਘੱਗਰ ਦੇ ਵਿੱਚ ਆ ਗਿਆ। ਤਾਂ ਜਦੋਂ ਇਹ ਲੀਕ ਹੋਇਆ ਤਾਂ ਉਸ ਤੋਂ ਬਾਅਦ ਵਿਦਇਨ ਥ੍ਰੀ ਔਰ ਫੋਰ ਡੇਜ਼ ਡਿਪਾਰਟਮੈਂਟ ਨੇ ਉਹ ਸਾਰਾ ਜਿਹੜਾ ਪਿਛਲਾ ਬੰਨ ਸੀ ਮਿੱਟੀ ਦਾ, ਉਹ ਤੇ ਕੰਪੈਕਸ਼ਨ ਚੰਗੀ ਤਰ੍ਹਾਂ ਕਰਕੇ ਉਸ ਨੂੰ ਬਹੁਤ ਮਜ਼ਬੂਤੀ ਦੇ ਨਾਲ ਹੈ ਜਿਹੜਾ ਉਹ ਸਰ ਤਿਆਰ ਕਰਤਾ। ਤੇ ਦਸ ਦਿਨਾਂ ਬਾਅਦ ਅੱਠ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਉੱਥੇ ਫੇਰ ਵੱਡੀ ਪੱਧਰ ਤੇ ਘੱਗਰ ਦੇ ਵਿੱਚ ਪਾਣੀ ਆਇਆ, ਪਰੰਤੂ ਕਿਉਂਕਿ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਉਹ ਬੰਨ ਦੀ ਮਜ਼ਬੂਤੀ ਕਰ ਦਿੱਤੀ ਗਈ ਸੀ ਤੇ ਦਸ ਦਿਨਾਂ ਬਾਅਦ ਫੇਰ ਪਾਣੀ ਆ ਗਿਆ ਤਾਂ ਉਸ ਤੇ ਕੋਈ ਲੀਕੇਜ ਨਹੀਂ ਹੋਈ ਤੇ ਪਾਣੀ ਹੈ ਜਿਹੜਾ ਉਹ ਠੀਕ ਤਰੀਕੇ ਨਾਲ ਨਿਕਲ ਗਿਆ ਸੀ। ਸੋ ਘੱਗਰ ਦਰਿਆ ਤੇ ਸਰ ਸੱਤ ਅੱਠ ਸਾਡੇ MLA ਸਾਹਿਬਾਨ ਉਹਨਾਂ ਦੇ ਹਲਕੇ ਪੈਂਦੇ ਨੇ, ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਰੇ ਘੱਗਰ ਦਰਿਆ ਦੇ ਉੱਤੇ ਬਹੁਤ ਵੱਡੀ ਪੱਧਰ ਤੇ ਕੰਮ ਕੀਤਾ ਗਿਆ। ਜਿੱਥੇ ਬੰਨ ਕਮਜ਼ੋਰ ਸੀ ਉੱਥੇ ਮਜ਼ਬੂਤ ਕੀਤੇ ਗਏ ਨੇ, ਜਿੱਥੇ ਰਿਵੈਟਮੈਂਟ ਦੀ ਲੋੜ ਸੀ ਉਹ ਲਾਈ ਗਈ ਹੈ, ਜਿੱਥੇ ਸਟੱਡਾਂ ਦੀ ਲੋੜ ਸੀ ਉਹ ਅਸੀਂ ਉੱਥੇ ਲਾਏ ਆ। ਤੇ ਘੱਗਰ ਦਰਿਆ ਦੀ ਜਿਹੜੀ ਪਿਛਲੀ ਤਬਾਹੀ ਸੀ ਦੋ ਹਜ਼ਾਰ ਤੇਈ ਦੇ ਵਿੱਚ, ਮੈਂ ਇਹ ਵੀ ਦੱਸਣੀ ਚਾਹੁੰਦਾ ਕਿ ਐਡੀ ਵੱਡੀ ਤਬਾਹੀ ਕਦੇ ਹੋਈ ਨਹੀਂ ਸੀ। ਤੇ ਉਸ ਸਮੇਂ ਵੀ ਜਿਵੇਂ ਮੇਰੇ ਹਲਕੇ ਦੇ ਵਿੱਚ ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟਿਆ ਸੀ, ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟਿਆ ਤਾਂ ਵੀਹ ਬਾਈ ਦਿਨਾਂ ਦੇ ਵਿੱਚ ਤਰਵੰਜਾ ਜਗ੍ਹਾ ਤੇ ਅਸੀਂ ਉੱਥੇ ਜਿਹੜੇ ਬੰਨ ਸੀ ਉਹ ਪੂਰ ਦਿੱਤੇ ਦੀ। ਨਹੀਂ, ਉਸ ਤੋਂ ਪਹਿਲਾਂ ਕੀ ਹੁੰਦਾ ਆਇਆ ਸੀ ਕਿ ਜਦੋਂ ਬੰਨ ਟੁੱਟ ਜਾਂਦੇ ਸੀ, ਹੜ੍ਹ ਆ ਜਾਂਦੇ ਸੀ, ਪਾਣੀ ਉੱਤਰ ਜਾਂਦਾ ਸੀ, ਤਾਂ ਲੋਕਾਂ ਨੂੰ ਹੀ ਉਹ ਬੰਨ ਸੀ ਜਿਹੜੇ ਪੂਰਨੇ ਪੈਂਦੇ ਸੀ। ਸੋ ਅਸੀਂ ਸਾਰੇ ਘੱਗਰ ਤੇ ਕੰਮ ਕੀਤਾ ਤੇ ਮੈਂ ਕਹਿ ਸਕਦਾ ਕਿ ਘੱਗਰ ਦੇ ਉੱਤੇ ਕਿਸੇ ਕਿਸਮ ਦੀ ਵੀ ਅੱਜ ਕੋਈ ਦਿੱਕਤ ਨਹੀਂ ਹੈ ਤੇ ਇਹ ਜਿਹੜਾ ਮਾਣਯੋਗ ਮੈਂਬਰ ਸਾਹਿਬ ਦੇ ਪਿੰਡ ਦੇ ਵਿੱਚ ਸੀ, ਇਹ ਅਸੀਂ ਕੰਮ ਕਰਕੇ ਦਿੱਤਾ। ਧੰਨਵਾਦ।
ਰੰਧਾਵਾ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਜਿਹੜਾ ਘੱਗਰ ਦਰਿਆ ਹੈ, ਛੇ ਐਮਐਲਏ ਦਾ ਹਲਕਾ ਉਹਨੂੰ ਟੱਚ ਕਰਦਾ ਤੇ ਆਈ ਵਾਰੀ ਪਿਛਲੀਆਂ ਸਰਕਾਰਾਂ ਦੇਖਣ ਨੂੰ ਮਿਲਦਾ ਸੀ ਕਿ ਨੱਥ ਚੂੜਾ ਚੜਾ ਲਓ ਤੇ ਘੱਗਰ ਲਹਿ ਜਾਏਗਾ। ਅੱਜ ਤੁਹਾਡੇ ਸਾਹਮਣੇ ਨੱਥ ਚੂੜੇ ਵਾਲਿਆਂ ਚ ਕਿਤੇ ਨਜ਼ਰ ਵੀ ਨਹੀਂ ਆਉਂਦਾ। ਇਹ ਇਕੱਲਾ ਮੰਤਰੀ ਜੀ ਨੱਥ ਚੂੜਿਆਂ ਨਾਲ ਕੰਮ ਨਹੀਂ ਚੱਲਣਾ। ਜੌੜੇ ਮਾਜਰਾ ਸਾਹਿਬ ਪਿਛਲੀ ਵਾਰੀ ਮੰਤਰੀ ਸੀ, ਕਾਫੀ ਕੰਡਾ ਜਿਹਾ ਕੱਢ ਕੇ ਮੇਰੇ ਇਲਾਕੇ ਦਾ, ਤੇ ਐਤਕੀ ਗੋਇਲ ਸਾਹਿਬ ਤੁਸੀਂ ਤਾਂ ਬਿਲਕੁਲ ਘੱਗਰ ਤੇ ਬੈਠੇ ਹੋ। ਮੈਂ ਆਸ ਕਰਾਂਗਾ ਕਿ ਪਰਮਾਨੈਂਟ ਹੱਲ ਕੋਈ ਇਹਦਾ ਨਿਕਲੇ ਤਾਂ ਕਿ ਸੱਤ ਦੇ ਸੱਤ ਐਮਐਲਏ ਆਈ ਵਾਰੀ ਬਰਸਾਤਾਂ 'ਚ ਅਸੀਂ ਟਿੰਡ ਫੌੜੀ ਚੱਕ ਕੇ ਬਰਸਾ ਘੱਗਰ ਦੇ ਦਰਿਆ ਦੇ ਬੰਨ੍ਹ ਤੇ ਤੁਰੇ ਫਿਰਦੇ। ਮੈਂ ਆਸ ਕਰਾਂਗਾ ਤੁਸੀਂ ਮੰਤਰੀ ਵੀ ਹੋ, ਵਿਭਾਗ ਵੀ ਹੈ ਤੁਹਾਡੇ ਕੋਲ, ਸਪੀਕਰ ਸਾਹਿਬ ਇਹਦੇ ਵੱਲ ਬਹੁਤ ਧਿਆਨ ਕੀਤਾ ਜਾਏ, ਕਿਉਂਕਿ ਅਸੀਂ ਸਾਰੇ ਲੋਕ ਪੰਜਾਬ 'ਚ ਟੇਲਾਂ ਤੱਕ ਤਾਂ ਪਾਣੀ ਪਹੁੰਚਿਆ, ਸਾਨੂੰ ਪੀਣ ਜੋਗਾ ਪਾਣੀ ਤਾਂ ਨਹੀਂ ਮਿਲਦਾ। ਸਾਡਾ ਜਿਹੜਾ ਘੱਗਰ ਦਰਿਆ, ਜਿਵੇਂ ਕੱਲ ਗੁਰਲਾਲ ਸਿੰਘ ਘਨੌਰ ਉਹਨਾਂ ਨੇ ਕਿਹਾ, ਜਦੋਂ ਅਸੀਂ ਮਾਰ ਝੱਲਨੇ ਆ ਉੱਥੋਂ ਦੇ ਕਿਸਾਨਾਂ ਨੂੰ ਮਿੱਟੀ ਪੱਟ ਕੇ ਆਪਣੇ ਖੇਤਾਂ 'ਚ ਪਰਤ ਪਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਦੇ ਨਾਲ ਕੀ ਹੋਊਗਾ, ਘੱਗਰ ਦਾ ਰੇਤੇ ਦਾ ਲੈਵਲ ਡਾਊਨ ਜਾਏਗਾ ਔਰ ਫਲੱਡ ਨਹੀਂ। ਸਾਡੇ ਤੋਂ ਪਹਿਲੀਆਂ ਸਰਕਾਰਾਂ 'ਚ ਤਾਂ ਇਧਰਲੇ ਪਾਸੇ ਐਮਐਲਏ ਚੁਣ ਕੇ ਆਉਂਦੇ ਸੀ, ਉਹ ਰੇਤੇ ਦੇ ਸਿਰ ਤੇ ਆਉਂਦੇ ਸੀਗੇ, ਤੇ ਸਾਡੇ ਤਾਂ ਉੱਥੇ ਕਿਤੇ ਰੇਤਾ ਚੋਰੀ ਦਾ ਨਾਂ ਨਿਸ਼ਾਨ ਨਹੀਂ। ਇਸ ਕਰਕੇ ਸਰਕਾਰੀ ਸੜਕਾਂ ਇੰਨੀਆਂ ਹਲਕੇ 'ਚ ਬਣ ਰਹੀਆਂ ਪੰਜਾਬ 'ਚ, ਘੱਟੋ ਘੱਟ ਜਿਹੜੀ ਸਾਡੇ ਵੱਡੀ ਜਿਹੜੀ ਫੋਰ ਲਾਈਨ ਰੋਡ ਨਿਕਲ ਰਹੀ ਹੈ ਉਹਦੇ ਤੇ ਹੀ ਮਿੱਟੀ ਚੱਕ ਕੇ ਪਾਈ ਜਾਵੇ, ਸਰਕਾਰ ਦਾ ਕਿੰਨਾ ਪੈਸਾ ਬਚੇ। ਮੈਂ ਸਪੀਕਰ ਸਾਹਿਬ ਆਸ ਕਰਦਾ ਕਿ ਮੰਤਰੀ ਸਾਹਿਬ ਖੁਦ ਮੇਰੀ ਕਮੇਟੀ ਦੇ ਨਾਲ ਮੈਂਬਰ ਰਹੇ ਨੇ, ਇਹਨਾਂ ਤੋਂ ਉਮੀਦ ਕਰਾਂਗਾ ਕਿ ਜੌੜੇ ਮਾਜਰਾ ਸਾਹਿਬ ਨੇ ਜਿੰਨਾ ਕੰਮ ਕਰਕੇ ਦਿੱਤਾ ਸੀ, ਹੁਣ ਘੱਗਰ ਦਾ ਸਾਰਾ ਹੀ ਪੱਕਾ ਹੱਲ ਕਰ ਦਿਓ। ਪਰਮਾਨੈਂਟ ਹੀ ਜਿਹੜੇ ਨੱਥ ਚੂੜਾ ਵਾਲੇ ਆ, ਨੱਥ ਚੂੜੇ ਵਾਲੇ, ਪਟਿਆਲੇ ਵਾਲੇ ਤਾਂ ਕੋਹਲੀ ਇਹਨਾਂ ਨੇ ਤੁਸੀਂ ਸਾਰੇ ਭੇਜਤੇ ਬਾਹਰ। ਤੇ ਮੰਤਰੀ ਸਾਹਿਬ, ਸਪੀਕਰ ਸਾਹਿਬ, ਤੁਹਾਡੇ ਜਰੀਏ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਨੱਥ ਚੂੜੇ ਵਾਲਿਆਂ ਤੋਂ ਬਾਅਦ ਜੇ ਘੱਗਰ ਦਰਿਆ ਦੇ ਸੱਤ ਐਮਐਲਏ ਦਾ ਏਰੀਆ ਬਚਾਉਣਾ ਤਾਂ ਉਹਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਧੰਨਵਾਦ।
ਨੱਥ ਚੂੜਾ ਡਿਲੀਟ ਕੀਤਾ ਜਾਵੇ। ਜੀ ਮੰਤਰੀ ਜੀ।
ਸਪੀਕਰ ਸਾਹਿਬ, ਜਿਹੜੀ ਮਾਣਯੋਗ ਮੈਂਬਰ ਸਾਹਿਬ ਦੇ ਹਲਕੇ ਦੀ ਮੇਨ ਪ੍ਰੋਬਲਮ ਹੈ, ਉਹ ਪਿੰਡ ਟਵਾਣਾ ਦੇ ਵਿੱਚ ਹੀ ਹੈ। ਵੈਸੇ ਠੀਕ ਹੈ ਇਹਨਾਂ ਨੇ ਕਿ ਬਹੁਤ ਘੱਗਰ ਹੈ ਜਿਹੜਾ ਪੰਜਾਬ ਦੇ ਵਿੱਚ ਵੱਡੀ ਤਬਾਹੀ ਇਹੀ ਮਚਾਉਂਦਾ, ਕਿਉਂਕਿ ਸਾਰਾ ਹਿਮਾਚਲ ਦਾ ਤੇ ਸਾਰੀ ਹਰਿਆਣੇ ਦੀਆਂ ਜਿਹੜੀਆਂ ਨਦੀਆਂ ਦਾ ਪਾਣੀ ਹੈ, ਉਹ ਇੱਕ ਇੱਕ ਕਰਕੇ ਸਾਰਾ ਘੱਗਰ ਦਰਿਆ ਦੇ ਵਿੱਚ ਪੈ ਜਾਂਦਾ। ਆਪਣਾ ਸਾਂਭ ਲੈਂਦੇ ਨੇ ਤੇ ਡੋਬਣ ਪਿੱਛੇ ਖਾਸ ਤੌਰ ਤੇ ਮੈਂ ਕਹਿ ਸਕਦਾ, ਜਿਵੇਂ ਇਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਹੈ, ਮੇਰਾ ਹਲਕਾ ਜਿਹੜਾ ਸਾਰੇ ਹਰਿਆਣੇ ਦਾ, ਸਾਰੇ ਹਿਮਾਚਲ ਦਾ ਪਾਣੀ ਜਾ ਕੇ ਲਹਿਰੇ ਹਲਕੇ ਦੇ ਉੱਤੇ ਖਨੌਰੀ ਤੇ ਡੋਲ ਦਿੱਤਾ ਜਾਂਦਾ। ਤੇ ਪਿਛਲੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ ਤੇ ਉੱਥੇ ਬਿਆਲੀ ਹਜ਼ਾਰ ਏਕੜ ਫਸਲ ਮਰੀ, ਸਾਰੇ ਪੰਜਾਬ ਤੋਂ ਸਭ ਤੋਂ ਵੱਧ। ਪਰ ਟਿਵਾਣੇ ਦੇ ਵਿੱਚ ਜਿਹੜਾ ਇਹ ਵਿਸ਼ੇਸ਼ ਧਿਆਨ ਹੈ ਤੇ ਇਸ ਘੱਗਰ ਨੂੰ ਚੌੜਾ ਕਰਨ ਦੇ ਲਈ ਇਹਨੂੰ ਸੱਜੇ ਪਾਸੇ ਅਸੀਂ ਘੱਗਰ ਨੂੰ ਚੌੜਾ ਕਰਾਂਗੇ ਤੇ ਉੱਥੋਂ ਜਿਹੜੀ ਮਿੱਟੀ ਕੱਢ ਕੇ ਆ ਸਰ, ਉਹ ਮਿੱਟੀ ਕੱਢ ਕੇ ਖੱਬੇ ਪਾਸੇ ਉਹ ਕਿਨਾਰੇ ਦੇ ਉੱਤੇ ਪਾਵਾਂਗੇ। ਤੇ ਇਹ ਕੰਮ ਹੈ ਜਿਹੜਾ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਕੱਲ ਹੀ ਸ਼ੁਰੂ ਹੋ ਜਾਏਗਾ ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਰਹੇਗੀ। ਧੰਨਵਾਦ।
Thank you. Sir.